ਸੇਠ ਰਮਨ ਕੁਮਾਰ ਭਾਵੇਂ ਕਿ ਆਪਣੇ ਸ਼ਹਿਰ ਦਾ ਮੰਨਿਆ ਪਰਮੰਨਿਆ ਸੇਠ ਸੀ, ਪੂਰੇ ਸ਼ਹਿਰ ਦੇ ਵਿੱਚ ਉਹਦੇ ਬੜੇ ਚਰਚੇ ਆ, ਕਿਉਂਕਿ ਉਹਨੇ ਬੜੀ ਮਿਹਨਤ ਦੇ ਨਾਲ ਆਪਣੇ ਪਿਓ ਦੇ ਕਾਰੋਬਾਰ ਨੂੰ ਅੱਗੇ ਵਧਾਇਆ। ਸੇਠ ਰਮਨ ਕੁਮਾਰ ਤੇ ਉਹਦੇ ਘਰ ਵਾਲੀ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਖੜਨ ਵਾਲੇ ਤੇ ਅਮੀਰਾਂ ਵਾਲਾ ਤਾਂ ਉਹਨਾਂ ਦੇ ਵਿੱਚ ਘਮੰਡ ਹੀ ਨਹੀਂ ਸੀ। ਉਹਨਾਂ ਦੀ ਬੇਟੀ 8 ਕੁ ਸਾਲ ਦੀ ਰੀਆ ਸਕੂਲ ਜਾਂਦੀ ਆ ਤੇ ਅਚਾਨਕ ਉਹਨੂੰ ਸਕੂਲ ਦੇ ਵਿੱਚ ਢੂਈ ਦੇ ਵਿੱਚ ਦਰਦ ਹੁੰਦਾ। ਉਹ ਟੀਚਰ ਨੂੰ ਦੱਸਦੀ ਆ ਕਿ ਮੇਰੀ ਢੂਈ ਦੇ ਵਿੱਚ ਦਰਦ ਹੋ ਰਿਹਾ। ਤਾਂ ਚਲੋ ਟੀਚਰ ਨੇ ਜਿਹੜੇ ਉਹ ਰਮਨ ਕੁਮਾਰ ਨੂੰ ਫੋਨ ਕਰ ਦਿੰਦੇ ਆ ਤੇ ਉਹਨੂੰ ਕਹਿੰਦੇ ਆ ਵੀ ਤੁਹਾਡੀ ਬੇਟੀ ਦੀ ਤਬੀਅਤ ਠੀਕ ਨਹੀਂ, ਤੁਸੀਂ ਇਹਨੂੰ ਲੈ ਜਾਓ। ਸੇਠ ਰਮਨ ਕੁਮਾਰ ਜਾਂਦਾ ਤੇ ਆਪਣੀ ਧੀ ਨੂੰ ਛੁੱਟੀ ਦਵਾ ਕੇ ਘਰ ਲੈ ਆਉਂਦਾ। ਰਸਤੇ ਦੇ ਵਿੱਚ ਆਉਂਦਾ ਉਹ ਹਸਪਤਾਲ ਲੈ ਜਾਂਦਾ। ਹਸਪਤਾਲ ਦੇ ਵਿੱਚ ਡਾਕਟਰ ਜਦੋਂ ਵੇਖਦੇ ਆ ਵੀ ਵੈਸੇ ਬੈਕ ਪੇਨ ਹੋ ਗਈ ਹੋਣੀ ਆ, ਬੱਚਾ ਕਿਤੇ ਡਿੱਗ ਗਿਆ ਹੋਊਗਾ, ਚਲੋ ਉਹ ਮਸਲ ਪੇਨ ਦੀ ਇੱਕ ਦਵਾਈ ਉਹਨੂੰ ਦੇ ਦਿੰਦੇ ਆ, ਨਾਲ ਕੁਝ ਟੈਬਲੇਟ ਵੀ ਦੇ ਦਿੰਦੇ ਆ। ਤੇ ਰਮਨ ਕੁਮਾਰ ਨੂੰ ਵੀ ਐਡੀ ਗੱਲ ਨਹੀਂ ਲੱਗੀ, ਉਹ ਆਪਣੀ ਧੀ ਨੂੰ ਲੈ ਕੇ ਆ ਜਾਂਦਾ ਤੇ ਜਿਹੜੀ ਉਹਨਾਂ ਨੇ ਟਿਊਬ ਦਿੱਤੀ ਸੀ ਉਹਦੀ ਬੈਕ ਤੇ ਢੂਈ ਤੇ ਉਹ ਮਲ ਦਿੰਦੇ ਆ ਤੇ ਦਵਾਈ ਦੇ ਕੇ ਉਹਨੂੰ ਸਵਾ ਦਿੰਦੇ ਆ। ਪਰ ਜਦੋਂ ਰੀਆ ਸਵੇਰੇ ਉੱਠਦੀ ਆ, ਉਹ ਅੱਖਾਂ ਖੋਲ੍ਹਦੀ ਆ ਤਾਂ ਉਹ ਤੋਂ ਹਿੱਲਿਆ ਵੀ ਨਹੀਂ ਜਾਂਦਾ, ਉਹ ਰੋਣ ਲੱਗ ਜਾਂਦੀ ਆ। ਉਹਦੀ ਢੂਈ ਬਹੁਤ ਜ਼ਿਆਦਾ ਦਰਦ ਕਰਦੀ ਆ ਤੇ ਉਹਨੂੰ ਇਹ ਲੱਗਦਾ ਵੀ ਮੇਰੀਆਂ ਲੱਤਾਂ ਨਹੀਂ ਹਿੱਲਦੀਆਂ। ਉਹ ਰੌਲਾ ਪਾਉਣ ਲੱਗ ਜਾਂਦੀ ਆ ਵੀ ਮੇਰੀਆਂ ਲੱਤਾਂ ਨੂੰ ਕੀ ਹੋ ਗਿਆ, ਮੇਰੀਆਂ ਲੱਤਾਂ ਨੂੰ ਕੀ ਹੋ ਗਿਆ। ਉਹ ਦੋਨੋਂ ਪਤੀ ਪਤਨੀ ਜਦੋਂ ਆਉਂਦੇ ਆ, ਆਪਣੀ ਧੀ ਨੂੰ ਉਹ ਉਠਾਉਣ ਦੀ ਕੋਸ਼ਿਸ਼ ਕਰਦੇ ਆ ਤੇ ਉਹਨਾਂ ਦੀ ਧੀ ਹੈ ਜਿਹੜੀ ਉਹ ਉੱਠ ਨਹੀਂ ਸਕਦੀ। ਉਹ ਫਿਕਰਮੰਦ ਹੋ ਜਾਂਦੇ ਆ ਤੇ ਉਹਨੂੰ ਚੱਕ ਕੇ ਹਸਪਤਾਲ ਲੈ ਜਾਂਦੇ ਆ। ਹਸਪਤਾਲ ਦੇ ਵਿੱਚ ਜਦੋਂ ਡਾਕਟਰ MRI ਕਰਦੇ ਆ ਤਾਂ ਇੱਕ ਬਹੁਤ ਹੈਰਾਨ ਕਰਨ ਵਾਲਾ ਖੁਲਾਸਾ ਹੁੰਦਾ ਵੀ ਰੀਆ ਦੀਆਂ ਲੱਤਾਂ ਅਚਾਨਕ ਖੜ੍ਹ ਗਈਆਂ, ਵੀ ਜਿਹੜੀ ਕੱਲ੍ਹ ਇਹਨੂੰ ਬੈਕ ਪੇਨ ਹੋਈ ਉਹਦੇ ਕਰਕੇ ਬਲੱਡ ਸਰਕੂਲੇਸ਼ਨ ਇਹਦਾ ਬੰਦ ਹੋ ਗਿਆ ਤੇ ਇਹਦੀਆਂ ਲੱਤਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ। ਇਹ ਗੱਲ ਸੁਣ ਕੇ ਉਹ ਦੋਨੋਂ ਪਤੀ ਪਤਨੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਉਹਨਾਂ ਦੇ ਸਿਰਫ ਇੱਕ ਹੀ ਬੇਟੀ ਸੀ ਤੇ ਉਸ ਤੋਂ ਬਾਅਦ ਡਾਕਟਰ ਨੇ ਕਹਿਤਾ ਸੀ ਕਿ ਤੁਹਾਡੇ ਔਲਾਦ ਨਹੀਂ ਹੋਊਗੀ। ਰਮਨ ਕੁਮਾਰ ਦੀ ਪਤਨੀ ਕਦੇ ਮਾਂ ਨਹੀਂ ਬਣ ਸਕਦੀ ਸੀ। ਦੋਨੋਂ ਜਣੇ ਇੱਕ ਦੂਜੇ ਵੱਲ ਵੇਖਦੇ ਆ, ਡਾਕਟਰ ਦੀਆਂ ਮਿੰਨਤਾਂ ਕਰਦੇ ਆ ਵੀ ਕੋਈ ਇਹੋ ਜਿਹਾ ਇਲਾਜ। ਤੇ ਸੇਠ ਰਮਨ ਕੁਮਾਰ ਸੋਚਦਾ ਵੀ ਇਹ ਇਲਾਜ ਨਹੀਂ ਕਰ ਸਕਦੇ, ਇਹਦਾ ਮਤਲਬ ਇਹ ਤਾਂ ਨਹੀਂ ਕਿ ਮੇਰੀ ਧੀ ਦਾ ਇਲਾਜ ਨਹੀਂ ਹੋ ਸਕਦਾ। ਉਸ ਤੋਂ ਬਾਅਦ ਸੇਠ ਰਮਨ ਕੁਮਾਰ ਆਪਣੀ ਧੀ ਨੂੰ ਦੇਸ਼ ਦੇ ਕਿਹੜੇ ਹਸਪਤਾਲ ਦੇ ਵਿੱਚ ਨਹੀਂ ਲੈ ਕੇ ਜਾਂਦਾ, ਪਰ ਮਾੜੀ ਕਿਸਮਤ ਕਿ ਉਹਦਾ ਪੈਸਾ ਕੰਮ ਨਾ ਆਇਆ ਤੇ ਸਾਰੇ ਥਾਂ ਤੋਂ ਡਾਕਟਰਾਂ ਨੇ ਜਵਾਬ ਦੇ ਦਿੱਤਾ। ਇਸ ਗੱਲ ਦਾ ਫਿਕਰ ਦੋਨਾਂ ਜੀਆਂ ਨੂੰ ਹੋਣ ਲੱਗਦਾ ਤੇ ਸੇਠ ਰਮਨ ਕੁਮਾਰ ਦੇ ਘਰ ਵਾਲੀ ਹੈ ਜਿਹੜੀ ਉਹ ਸਦਮੇ 'ਚ ਚਲੀ ਜਾਂਦੀ ਆ।
ਘਰ ਦੇ ਵਿੱਚ ਰੀਆ ਨੂੰ ਸੰਭਾਲਣ ਵਾਸਤੇ ਇੱਕ ਨਰਸ ਰੱਖੀ ਜਾਂਦੀ ਆ। ਦੋਨੋਂ ਜੀ ਆਪਣੀ ਧੀ ਵੱਲ ਵੇਖ-ਵੇਖ ਕੇ ਝੁਰਦੇ ਰਹਿੰਦੇ ਆ। ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਸਮਾਂ ਕਦੇ ਕਿਸੇ ਲਈ ਨਹੀਂ ਰੁਕਦਾ। ਸ਼ੁਰੂ ਸ਼ੁਰੂ ਦੇ ਵਿੱਚ ਰਿਸ਼ਤੇਦਾਰਾਂ ਨੇ, ਮਿੱਤਰਾਂ ਦੋਸਤਾਂ ਨੇ ਦੁੱਖ ਵੰਡਾਇਆ, ਪਰ ਕਹਿੰਦੇ ਆ ਕਿ ਸਾਰੇ ਦੁੱਖ ਵੰਡਾਉਣ ਵਾਲੇ ਆਪੋ ਆਪਣੀ ਜ਼ਿੰਦਗੀ ਦੇ ਵਿੱਚ ਵਿਅਸਤ ਹੋ ਜਾਂਦੇ ਆ, ਪਰ ਜਿਸ ਤਣ ਲੱਗੀਆਂ ਸੋ ਤਣ ਜਾਣੇ। ਸੇਠ ਰਮਨ ਕੁਮਾਰ ਤੇ ਉਹਦੇ ਘਰ ਵਾਲੀ ਆਪਣੀ ਧੀ ਨੂੰ ਵੇਖ-ਵੇਖ ਝੁਰਦੇ ਆ। ਆਪਣੀ ਧੀ ਦਾ ਇਲਾਜ ਕਰਵਾਉਣ ਦੀ ਹਰ ਸੰਭਵ ਕੋਸ਼ਿਸ਼ ਕਰਦੇ ਆ, ਪਰ ਉਹ ਨਾਕਾਮਯਾਬ ਰਹਿੰਦੇ ਆ। ਇੰਨੇ 'ਚ ਸੇਠ ਰਮਨ ਕੁਮਾਰ ਨੂੰ ਕਿਸੇ ਨੇ ਦੱਸ ਪਾਈ ਵੀ ਅਮਰੀਕਾ ਦੇ ਵਿੱਚ ਤੁਹਾਡੀ ਧੀ ਦਾ ਇਲਾਜ ਹੋ ਸਕਦਾ। ਸੇਠ ਰਮਨ ਕੁਮਾਰ ਮੈਡੀਕਲ ਦੇ ਆਧਾਰ 'ਤੇ ਵੀਜ਼ਾ ਲੈਂਦਾ ਤੇ ਆਪਣੀ ਪਤਨੀ ਦੇ ਸਮੇਤ ਅਮਰੀਕਾ ਚਲਿਆ ਜਾਂਦਾ। ਅਮਰੀਕਾ ਦੇ ਵਿੱਚ ਰੀਆ ਨੂੰ ਹਸਪਤਾਲ ਦੇ ਵਿੱਚ ਰੱਖਿਆ ਜਾਂਦਾ। ਡਾਕਟਰ ਆ ਜਿਹੜੇ ਉਹ ਚੈੱਕਅਪ ਕਰਦੇ ਆ ਤੇ ਉਹ ਕਹਿ ਦਿੰਦੇ ਆ ਵੀ ਇਲਾਜ ਤਾਂ ਤੁਹਾਡੀ ਧੀ ਦਾ ਹੋ ਜੂ, ਪਰ ਕਾਫੀ ਸਮਾਂ ਲੱਗੂਗਾ, ਹੋ ਸਕਦਾ 4-5 ਸਾਲ ਲੱਗ ਜਾਣ ਤੇ ਪੈਸਾ ਵੀ ਬਹੁਤ ਲੱਗੂ। ਸੇਠ ਰਮਨ ਕੁਮਾਰ ਕਹਿੰਦਾ ਵੀ ਪੈਸੇ ਦੀ ਮੈਨੂੰ ਕੋਈ ਪਰਵਾਹ ਨਹੀਂ, ਪੈਸਾ ਜਿੰਨਾ ਮਰਜ਼ੀ ਲੱਗ ਜੇ। ਤੇ ਚਲੋ ਉਹ ਉੱਥੇ ਉਹਦਾ ਇਲਾਜ ਸ਼ੁਰੂ ਕਰਵਾ ਲੈਂਦੇ ਆ। ਹੁਣ ਅਮਰੀਕਾ ਵਰਗੇ ਦੇਸ਼ ਦੇ ਵਿੱਚ ਇਲਾਜ ਕਿੰਨਾ ਮਹਿੰਗਾ ਹੋ ਸਕਦਾ ਤੇ ਭਾਰਤੀ ਪੈਸਾ ਜਿੰਨਾ ਮਰਜ਼ੀ ਹੋਵੇ ਉੱਥੇ ਕਿੱਥੇ ਟਿਕਦਾ। ਫਿਰ ਵੀ ਰਮਨ ਕੁਮਾਰ ਆਪਣੀ ਧੀ ਦਾ ਇਲਾਜ ਕਰਾਉਂਦਾ। ਰਮਨ ਕੁਮਾਰ ਦਾ ਸਭ ਕੁਝ ਵਿਕ ਜਾਂਦਾ, ਪਰ ਉਹਦੀ ਧੀ ਠੀਕ ਨਹੀਂ ਹੁੰਦੀ ਤੇ ਡਾਕਟਰ ਕਹਿ ਦਿੰਦੇ ਆ ਵੀ ਇਹਦੇ ਠੀਕ ਹੋਣ ਦੀ ਸੰਭਾਵਨਾ ਨਹੀਂ ਹੈਗੀ ਹੁਣ, ਕਿਉਂਕਿ ਹੁਣ ਰਮਨ ਕੁਮਾਰ ਤੋਂ ਹਸਪਤਾਲ ਦੀ ਫੀਸ ਆ ਜਿਹੜੀ ਉਹ ਟਾਈਮ 'ਤੇ ਦਿੱਤੀ ਨਹੀਂ ਜਾਂਦੀ ਸੀ। ਥੱਕ ਹਾਰ ਕੇ ਰਮਨ ਕੁਮਾਰ ਆ ਜਿਹੜਾ ਉਹਨੂੰ ਵਾਪਸ ਆਉਣਾ ਪੈਂਦਾ, ਕਿਉਂਕਿ ਉਹਦਾ ਵੀਜ਼ਾ ਵੀ ਖਤਮ ਹੋਣ ਵਾਲਾ ਸੀ। ਵਾਪਸ ਉਹ ਪੰਜਾਬ ਆ ਜਾਂਦਾ। ਉਹਦੀ ਧੀ ਹੋਰ ਵੱਡੀ ਹੁੰਦੀ ਆ, ਪਹਿਲਾਂ ਨਾਲੋਂ ਉਹਦੇ ਹਾਲਾਤ ਕੁਛ ਠੀਕ ਹੁੰਦੇ ਆ, ਉਹ ਵੀਲ ਚੇਅਰ 'ਤੇ ਤੁਰਦੀ ਆ। ਹੁਣ ਰੀਆ ਨੂੰ ਸੰਭਾਲਣ ਵਾਸਤੇ ਇੱਕ ਜਣਾ ਹਰ ਟਾਈਮ ਉਹਦੇ ਕੋਲ ਚਾਹੀਦਾ ਸੀ। ਬਹੁਤ ਸਾਰੀਆਂ ਨੌਕਰਾਨੀਆਂ ਰੱਖੀਆਂ ਗਈਆਂ। ਇੱਕ ਰੱਖੀ ਜਾਂਦੀ, ਉਹ ਥੋੜ੍ਹਾ ਜਿਹਾ ਸਮਾਂ ਰਹਿੰਦੀ, ਫਿਰ ਹਟ ਜਾਂਦੀ, ਫਿਰ ਹੋਰ ਰੱਖੀ ਜਾਂਦੀ। ਨਰਸਾਂ ਵੀ ਬਦਲ ਬਦਲ ਰੱਖੀਆਂ ਗਈਆਂ, ਪਰ ਹਰ ਕੋਈ ਅੱਕ ਜਾਂਦਾ ਸੀ, ਕਿਉਂਕਿ ਰੀਆ ਨਾ ਤਾਂ ਟੋਇਲਟ ਬਾਥਰੂਮ ਆਪ ਜਾ ਸਕਦੀ ਸੀ, ਨਾ ਨਹਾ ਧੋ ਸਕਦੀ ਸੀ। ਖਾਣ ਪੀਣ ਦਾ ਵੀ ਇਹ ਸੀ ਵੀ ਜੇ ਕੋਈ ਉਹਨੂੰ ਫੜਾਉਂਦਾ ਸੀ, ਉਹ ਫਿਰ ਖਾਂਦੀ ਪੀਂਦੀ ਸੀ। ਉਹਦੀ ਬਹੁਤ ਸੰਭਾਲ ਕਰਨੀ ਪੈਂਦੀ ਸੀ। ਤੇ ਸੇਠ ਰਮਨ ਕੁਮਾਰ ਦੇ ਘਰ ਵਾਲੀ ਹੈ ਜਿਹੜੀ, ਉਹ ਵੀ ਆਪਣੀ ਧੀ ਦਾ ਵੈਸੇ ਤਾਂ ਖਿਆਲ ਰੱਖਦੀ ਆ, ਪਰ ਉਹ ਡਿਪਰੈਸ਼ਨ ਦੇ ਵਿੱਚ ਚਲੀ ਗਈ, ਜਿਸ ਕਰਕੇ ਉਹ ਕਈ ਵਾਰ ਬੈਠੀ ਰਹਿੰਦੀ, ਉੱਠਦੀ ਹੀ ਨਾ ਜਾਂ ਪਈ ਰਹਿੰਦੀ। ਇਹਨਾਂ ਹਾਲਾਤਾਂ ਦੇ ਕਰਕੇ ਉਹਨਾਂ ਦੇ ਘਰੇ ਕੋਈ ਵੀ ਕੰਮ ਵਾਲੀ ਨਹੀਂ ਸੀ ਖੜ੍ਹਦੀ। ਰਮਨ ਕੁਮਾਰ ਆਪਣੀ ਧੀ ਤੇ ਆਪਣੀ ਪਤਨੀ ਵੱਲ ਵੇਖ ਕੇ ਚਿੰਤਾ ਦੇ ਵਿੱਚ ਡੁੱਬਿਆ ਰਹਿੰਦਾ। ਕਿੰਨਾ ਕੁਛ ਉਹਦਾ ਵਿਕ ਗਿਆ ਸੀ, ਉਹਦਾ ਕਾਰੋਬਾਰ ਵੀ ਸੀ ਜਿਹੜਾ ਉਹੋ ਜਿਹਾ ਨਹੀਂ ਸੀ ਰਿਹਾ, ਪਰ ਫਿਰ ਵੀ ਉਹਦੀ ਕੋਸ਼ਿਸ਼ ਹੁੰਦੀ ਆ ਕਿ ਮੈਂ ਆਪਣੀ ਧੀ ਦਾ ਵਧੀਆ ਇਲਾਜ ਕਰਾਵਾਂ।
ਹੁਣ ਨਾ ਉਹ ਇੱਕ ਮੁੰਡੇ ਨੂੰ ਰੱਖਦਾ, ਜਿਹੜਾ ਮੁੰਡਾ ਵੈਸੇ ਤਾਂ ਉਹਨੇ ਮੈਡੀਕਲ ਦੀ ਪੜ੍ਹਾਈ ਕੀਤੀ ਹੁੰਦੀ ਹੈ, ਗਰੀਬ ਘਰ ਦਾ ਮੁੰਡਾ ਹੁੰਦਾ, ਪਰ ਉਹਨੂੰ ਕਿਤੇ ਕੋਈ ਨੌਕਰੀ ਨਹੀਂ ਮਿਲ ਰਹੀ ਹੁੰਦੀ। ਹਸਪਤਾਲ ਦੇ ਵਿੱਚ ਕੀ ਕਹਿਣਾ, ਉਹਨੂੰ 5-10 ਹਜ਼ਾਰ ਦੀ, 15 ਹਜ਼ਾਰ ਦੀ ਨੌਕਰੀ ਮਿਲਦੀ ਹੁੰਦੀ ਆ। ਤਾਂ ਸੇਠ ਰਮਨ ਕੁਮਾਰ ਆਪਣੀ ਬੇਟੀ ਦੀ ਸੰਭਾਲ ਵਾਸਤੇ ਉਹਨੂੰ ਰੱਖ ਲੈਂਦਾ ਤੇ ਉਹ ਉਹਨੂੰ ਦੱਸਦਾ ਵੀ ਮੇਰੀ ਧੀ ਹੈ ਜਿਹੜੀ, ਵੀ ਇਹਦਾ ਮੈਡੀਕਲ ਦਾ ਜੋ ਵੀ ਕਰਨਾ ਹੈ ਨਾ ਟਰੀਟਮੈਂਟ, ਉਹ ਤੂੰ ਕਰਨਾ, ਫਿਜ਼ੀਓਥੈਰੇਪੀ ਵਗੈਰਾ ਕਰਨੀ ਆ ਤੇ ਇਹਦਾ ਤੂੰ ਖਿਆਲ ਰੱਖਣਾ। ਤਾਂ ਚਲੋ ਉਹ ਮੁੰਡਾ ਜਿਹੜਾ ਉਹ ਹਰ ਰੋਜ਼ ਰੀਆ ਦਾ ਧਿਆਨ ਰੱਖਣ ਆਉਂਦਾ, ਉਹ ਫਿਜ਼ੀਓਥੈਰੇਪੀ ਕਰਦਾ ਉਹਦੀ ਹੈ ਨਾ, ਉਹਨੂੰ ਤੋਰਨ ਦੀ ਕੋਸ਼ਿਸ਼ ਕਰਦਾ, ਜੋ ਵੀ ਮੈਡੀਕਲ ਸਹੂਲਤ ਉਹ ਦੇ ਸਕਦਾ ਹੁੰਦਾ ਉਹ ਦਿੰਦਾ, ਕਿਉਂਕਿ ਅਮਰੀਕਾ ਵਾਲੇ ਡਾਕਟਰਾਂ ਨੇ ਇਹੀ ਕਿਹਾ ਸੀ ਵੀ ਵੱਧ ਤੋਂ ਵੱਧ ਇਹਦੀ ਪ੍ਰੈਕਟਿਸ ਕਰਵਾਈ ਜਾਵੇ, ਇਹਦੀ ਮਸਾਜ ਕੀਤੀ ਜਾਵੇ, ਇਹਨੂੰ ਐਕਸਰਸਾਈਜ਼ ਕਰਵਾਈਆਂ ਜਾਣ। ਤੇ ਉਹ ਮੁੰਡਾ ਜਿਹੜਾ ਉਹ ਰੋਜ਼ ਆਉਂਦਾ, ਐਕਸਰਸਾਈਜ਼ ਵਗੈਰਾ ਕਰਵਾਉਂਦਾ। ਹੁਣ ਰੀਆ ਜਿਹੜੀ ਉਹ 16-17 ਸਾਲ ਦੀ ਹੋ ਚੁੱਕੀ ਸੀ ਤੇ ਰੀਆ ਦੀ ਮਾਂ ਜਿਹੜੀ ਉਹ ਉਹਨੇ ਜਮਾਂ ਹੀ ਮੰਜਾ ਫੜ ਲਿਆ ਸੀ ਤੇ ਉਹ ਰਮਨ ਕੁਮਾਰ ਨੂੰ ਕਹਿ ਦਿੰਦੀ ਵੀ ਹੁਣ ਮੈਂ ਬਹੁਤਾ ਚਿਰ ਨਹੀਂ ਬਚਦੀ, ਵੀ ਤੂੰ ਮੇਰੇ ਨਾਲ ਵਾਅਦਾ ਕਰ ਵੀ ਜੇ ਮੈਨੂੰ ਕੁਝ ਹੋ ਗਿਆ ਤਾਂ ਤੂੰ ਆਪਣੀ ਧੀ ਦਾ ਬਹੁਤ ਖਿਆਲ ਰੱਖੇਂਗਾ। ਉਹ ਕਹਿੰਦਾ ਵੀ ਮੈਂ ਤਾਂ ਹੁਣ ਵੀ ਰੱਖਦਾ, ਪਰ ਤੂੰ ਇਹੋ ਜਿਹੀਆਂ ਗੱਲਾਂ ਨਾ ਕਰ, ਜੇ ਤੂੰ ਛੱਡ ਕੇ ਚਲੀ ਗਈ ਤਾਂ ਮੈਨੂੰ ਹੌਸਲਾ ਕੌਣ ਦੇਊ? ਰਮਨ ਕੁਮਾਰ ਦੀ ਪਤਨੀ ਕਹਿੰਦੀ, ਜੋ ਮੈਨੂੰ ਅੱਗੇ ਦਿਸ ਰਿਹਾ ਉਹੀ ਗੱਲ ਮੈਂ ਕਰ ਰਹੀ ਹਾਂ, ਮੈਂ ਵਾਕਿਆ ਹੀ ਬਹੁਤਾ ਟਾਈਮ ਨਹੀਂ ਬਚੂੰਗੀ। ਤੇ ਉਹੀ ਗੱਲ ਸੱਚ ਵੀ ਹੁੰਦੀ ਆ। 2 ਮਹੀਨਿਆਂ ਦੇ ਅੰਦਰ ਅੰਦਰ ਰਮਨ ਕੁਮਾਰ ਦੀ ਪਤਨੀ ਆ ਜਿਹੜੀ ਉਹਨੂੰ ਅਲਵਿਦਾ ਕਹਿ ਜਾਂਦੀ ਆ ਤੇ ਮਰਦੀ ਮਰਦੀ ਉਹ ਰਮਨ ਕੁਮਾਰ ਤੋਂ ਇਹੀ ਵਾਅਦਾ ਲੈਂਦੀ ਆ ਵੀ ਤੂੰ ਆਪਣੀ ਧੀ ਦਾ ਖਿਆਲ ਰੱਖੇਂਗਾ, ਇਹਦੇ ਵਾਸਤੇ ਕੋਈ ਇਹੋ ਜਿਹਾ ਮੁੰਡਾ ਲੱਭੇਗਾ ਜਿਹੜਾ ਇਹਦਾ ਖਿਆਲ ਰੱਖ ਸਕੇ। ਭਾਵੇਂ ਕਿ ਰਮਨ ਕੁਮਾਰ ਨੂੰ ਪਤਾ ਸੀ ਕਿ ਮੇਰੀ ਅਪਾਹਿਜ ਧੀ ਲਈ ਕੋਈ ਮੁੰਡਾ ਨਹੀਂ ਮਿਲਣਾ, ਪਰ ਫਿਰ ਵੀ ਉਹ ਆਪਣੇ ਘਰ ਵਾਲੀ ਦੇ ਨਾਲ ਵਾਅਦਾ ਕਰਦਾ ਤੇ ਉਹਦੇ ਘਰ ਵਾਲੀ ਇਸ ਦੁਨੀਆ ਤੋਂ ਚਲੀ ਜਾਂਦੀ ਆ। ਰਮਨ ਕੁਮਾਰ ਬਿਲਕੁਲ ਇਕੱਲਾ ਰਹਿ ਜਾਂਦਾ, ਪਰ ਉਹ ਆਪਣੀ ਧੀ ਨੂੰ ਵੇਖ ਕੇ ਆਪਣੇ ਘਰ ਵਾਲੀ ਦਾ ਦਰਦ ਆ, ਦੁੱਖ ਆ ਜਿਹੜਾ ਦਿਲ ਦੇ ਵਿੱਚ ਲੁਕੋ ਲੈਂਦਾ। ਉਹਨੂੰ ਇਹ ਹੁੰਦਾ ਵੀ ਜੇ ਮੈਂ ਰੋਇਆ ਤਾਂ ਮੇਰੀ ਧੀ ਬਿਲਕੁਲ ਕਮਜ਼ੋਰ ਹੋ ਜੂ। ਉਸ ਤੋਂ ਬਾਅਦ ਉਹ ਆਪਣੀ ਧੀ ਦਾ ਹੋਰ ਜ਼ਿਆਦਾ ਖਿਆਲ ਰੱਖਦਾ ਤੇ ਉਹ ਰੱਬ ਅੱਗੇ ਅਰਦਾਸ ਕਰਦਾ ਕਿ ਹੇ ਪਰਮਾਤਮਾ, ਜਾਂ ਤਾਂ ਸਾਨੂੰ ਪਿਓ ਧੀ ਨੂੰ ਲੈ ਜਾ ਤੇ ਜਾਂ ਮੇਰੀ ਧੀ ਨੂੰ ਠੀਕ ਕਰ ਦੇ। ਜੇ ਮੇਰੀ ਧੀ ਠੀਕ ਹੁੰਦੀ ਆ ਤਾਂ ਮੇਰਾ ਮਰਨਾ ਵੀ ਸੌਖਾ ਹੋ ਜੂ, ਜੇ ਮੈਨੂੰ ਇਕੱਲੇ ਨੂੰ ਕੁਛ ਹੋ ਗਿਆ ਤਾਂ ਮੈਂ ਮੇਰੀ ਧੀ ਨੂੰ ਕਿਹਦੇ ਸਿਰ ਤੇ ਛੱਡ ਕੇ ਜਾਊਂ? ਤੇ ਇਹ ਚਿੰਤਾ ਰਮਨ ਕੁਮਾਰ ਨੂੰ ਅੰਦਰੇ ਅੰਦਰ ਖਾਂਦੀ ਰਹਿੰਦੀ ਆ, ਪਰ ਉਹ ਆਪਣੀ ਧੀ ਦੇ ਸਾਹਮਣੇ ਹਮੇਸ਼ਾ ਹੱਸਦਾ ਰਹਿੰਦਾ ਤੇ ਆਪਣੀ ਧੀ ਨੂੰ ਦਿਲਾਸਾ ਦਿੰਦਾ ਵੀ ਤੂੰ ਇੱਕ ਨਾ ਇੱਕ ਦਿਨ ਜ਼ਰੂਰ ਠੀਕ ਹੋ ਜਾਏਂਗੀ।
ਚਲੋ ਭਾਈ, ਇਸੇ ਤਰ੍ਹਾਂ ਸਮਾਂ ਗੁਜ਼ਰਦਾ ਰਹਿੰਦਾ ਤੇ ਹੁਣ ਰਮਨ ਕੁਮਾਰ ਆ ਜਿਹੜਾ, ਉਹ ਆਪਣੀ ਧੀ ਵਾਸਤੇ ਇੱਕ ਨੌਕਰ ਰੱਖਦਾ, ਉਹਦੇ ਖਾਣ ਪੀਣ ਦਾ ਖਿਆਲ ਰੱਖਣਾ। ਵੈਸੇ ਤਾਂ ਉਹ ਠੀਕ ਹੁੰਦੀ ਆ, ਪਰ ਉਹਦੀਆਂ ਲੱਤਾਂ ਨਹੀਂ ਕੰਮ ਕਰਦੀਆਂ ਹੁੰਦੀਆਂ। ਇਸ ਕਰਕੇ ਉਹਦੀ ਹੈਲਪ ਲਈ ਇੱਕ ਬੰਦਾ ਹਰ ਟਾਈਮ ਹਾਜ਼ਰ ਚਾਹੀਦਾ ਸੀ। ਉਹ ਗਰੀਬ ਤੇ ਨੌਜਵਾਨ ਮੁੰਡਾ ਤੇ ਰੀਆ ਦਾ ਉਹ ਧਿਆਨ ਰੱਖਣਾ ਸ਼ੁਰੂ ਕਰ ਦਿੰਦਾ। ਰੀਆ ਦਾ ਹਾਲ ਵੇਖ ਕੇ ਉਹ ਮੁੰਡਾ ਜਿਹੜਾ, ਉਹਦਾ ਦਿਲ ਪਸੀਜਿਆ ਜਾਂਦਾ। ਉਹ ਕਹਿੰਦਾ ਵੀ ਮਾਲਕ, ਵੀ ਦੇਖੋ, ਮੇਰੇ ਐਡੀ ਔਕਾਤ ਤਾਂ ਹੈ ਨਹੀਂ ਜਿੱਡੀ ਮੈਂ ਗੱਲ ਕਰ ਰਿਹਾ, ਪਰ ਜਿੰਨਾ ਟਾਈਮ ਵੀ ਹੈ ਨਾ ਮੇਰਾ ਵੱਸ ਚੱਲਿਆ, ਮੈਂ ਤੁਹਾਡੀ ਧੀ ਦਾ ਖਿਆਲ ਰੱਖੂੰਗਾ। ਤੁਸੀਂ ਬੇਫਿਕਰ ਰਹੋ ਵੀ ਆਪਣੀ ਧੀ ਦੀ ਬਿਲਕੁਲ ਚਿੰਤਾ ਨਾ ਕਰੋ, ਤੁਸੀਂ ਆਪਣਾ ਕੰਮ ਆ ਜਿਹੜਾ ਉਹ ਕਰਿਆ ਕਰੋ। ਰਮਨ ਕੁਮਾਰ ਨੂੰ ਵੀ ਇਹ ਲੱਗਦਾ ਸੀ ਵੀ ਜਿਹੜੇ ਹਿਸਾਬ ਨਾਲ ਮੇਰੀ ਧੀ ਦੀਆਂ ਦਵਾਈਆਂ ਦੇ ਖਰਚੇ ਆ, ਵੀ ਮੇਰਾ ਤਾਂ ਕਾਰੋਬਾਰ ਬਿਲਕੁਲ ਬੰਦ ਹੋ ਗਿਆ। ਚਲੋ, ਉਹ ਉਸ ਮੁੰਡੇ ਨੂੰ ਰੀਆ ਦੀ ਜ਼ਿੰਮੇਵਾਰੀ ਦਿੰਦਾ, ਆਪ ਆਪਣਾ ਕਾਰੋਬਾਰ ਦੇਖਦਾ। ਸਮਾਂ ਇਸੇ ਤਰ੍ਹਾਂ ਗੁਜ਼ਰਦਾ ਰਹਿੰਦਾ ਤੇ ਉਹ ਮੁੰਡਾ ਇੰਨੇ ਕੁ ਨਰਮ ਸੁਭਾਅ ਦਾ, ਉਹ ਰੀਆ ਦਾ ਬਹੁਤ ਧਿਆਨ ਰੱਖਦਾ। ਜੇ ਰੀਆ ਨੂੰ ਡਾਕਟਰ ਦੇ ਲੈ ਕੇ ਜਾਣਾ ਤਾਂ ਵੀਲ ਚੇਅਰ ਰੋੜ੍ਹ ਕੇ ਲੈ ਜਾਂਦਾ ਸੀਗਾ। ਜੇ ਰੀਆ ਦੀ ਹੈ ਨਾ ਫਿਜ਼ੀਓਥੈਰੇਪੀ ਕਰਾਉਣ ਜਾਣਾ ਤਾਂ ਵੀ ਉਹਨੂੰ ਵੀਲ ਚੇਅਰ 'ਤੇ ਲੈ ਜਾਂਦਾ ਸੀ। ਉਹਦੇ ਖਾਣ ਪੀਣ ਦਾ ਖਾਸ ਖਿਆਲ ਰੱਖਦਾ, ਉਹਨੂੰ ਬਾਥਰੂਮ ਤੱਕ ਛੱਡਣਾ, ਉਹਦੇ ਕੱਪੜੇ ਪ੍ਰੈਸ ਕਰਕੇ ਬਾਥਰੂਮ 'ਚ ਟੰਗਣੇ, ਸਾਰਾ ਕੰਮ ਉਹ ਆਪ ਕਰਦਾ ਸੀ। ਤੇ ਉਹਦੀ ਇਹ ਸੇਵਾ ਭਾਵਨਾ ਦੇਖ ਕੇ ਰੀਆ ਉਹਦੇ ਵੱਲ ਵੇਖਦੀ, ਮੁਸਕਰਾਉਂਦੀ ਤੇ ਕਈ ਵਾਰ ਉਹ ਕਹਿ ਵੀ ਦਿੰਦੀ ਵੀ ਰਾਮ, ਤੂੰ ਮੇਰਾ ਇੰਨਾ ਖਿਆਲ ਰੱਖਦਾ, ਵੀ ਅੱਜ ਤੱਕ ਹੈ ਨਾ ਇੰਨੀਆਂ ਨਰਸਾਂ ਰੱਖੀਆਂ ਜਿਹਨੂੰ ਅਸੀਂ ਇੰਨੀ ਤਨਖਾਹ ਵੀ ਦਿੰਦੇ ਸੀ, ਵੀ ਉਹਨਾਂ ਨੇ ਵੀ ਮੇਰਾ ਇੰਨਾ ਖਿਆਲ ਨਹੀਂ ਰੱਖਿਆ, ਵੀ ਤੈਨੂੰ ਮੈਂ ਬੋਝ ਨਹੀਂ ਲੱਗਦੀ? ਉਹ ਕਹਿੰਦਾ ਵੀ ਨਹੀਂ ਮੈਮ, ਤੁਸੀਂ ਐਂ ਕਿਉਂ ਕਹਿੰਦੇ ਹੋ, ਵੀ ਬੋਝ ਕਾਹਦਾ, ਵੀ ਮੈਂ ਤਨਖਾਹ ਲੈਂਦਾ ਨਾ ਤੁਹਾਨੂੰ ਸਾਂਭਣ ਦੀ। ਉਹ ਕਹਿੰਦੀ ਤਨਖਾਹ ਤਾਂ ਇੱਕ ਪਾਸੇ ਰਹਿ ਗਈ, ਪਰ ਤੇਰੇ 'ਚ ਜਿਹੜੀ ਇਨਸਾਨੀਅਤ ਆ ਵੀ ਇਹ ਮੈਂ ਅੱਜ ਤੱਕ ਕਿਸੇ 'ਚ ਦੇਖੀ ਨਹੀਂ, ਵੀ ਤੂੰ ਮੇਰੇ ਤੋਂ ਜਮਾਂ ਨਹੀਂ ਅੱਕਦਾ। ਕਈ ਵਾਰੀ ਮੈਂ ਚਿੜਚਿੜੀ ਹੋ ਜਾਂਦੀ ਹਾਂ, ਮੈਂ ਤੈਨੂੰ ਭੱਜ ਕੇ ਵੀ ਪੈ ਜਾਂਦੀ ਹਾਂ, ਜਦੋਂ ਤੂੰ ਮੈਨੂੰ ਚੇਅਰ ਤੋਂ ਉਠਾ ਕੇ ਬਾਥਰੂਮ 'ਚ ਛੱਡਦਾ, ਜਦੋਂ ਤੂੰ ਬਾਥਰੂਮ 'ਚੋਂ ਲਿਆਉਣਾ, ਕਈ ਵਾਰ ਹੈ ਨਾ ਮੇਰੀ ਪੈਰ ਜਦੋਂ ਕਿਸੇ ਚੀਜ਼ ਨਾਲ ਵੱਜਦਾ, ਮੈਨੂੰ ਇਹ ਲੱਗਦਾ ਵੀ ਮੈਨੂੰ ਦਰਦ ਹੋਇਆ, ਤਾਂ ਮੈਂ ਤੇਰੇ 'ਤੇ ਚੀਕ ਦਿੰਦੀ ਹਾਂ, ਵੀ ਤੈਨੂੰ ਜਮਾਂ ਗੁੱਸਾ ਨਹੀਂ ਆਉਂਦਾ? ਉਹ ਕਹਿੰਦਾ ਨਾ। ਉਹ ਕਹਿੰਦਾ ਵੀ ਤੁਸੀਂ ਬੇਵੱਸ ਹੋ, ਮਜਬੂਰ ਹੋ ਤੁਸੀਂ, ਮਜਬੂਰੀ ਆ ਤੁਹਾਡੀ, ਤੁਸੀਂ ਮੇਰੇ 'ਤੇ ਡਿਪੈਂਡ ਹੋ ਤੇ ਤੁਹਾਨੂੰ ਸਾਂਭਦੇ ਸਮੇਂ ਜੇ ਮੇਰੇ ਤੋਂ ਕੋਈ ਅਣਗਹਿਲੀ ਹੋਊ ਤਾਂ ਤੁਸੀਂ ਮੇਰੇ 'ਤੇ ਗੁੱਸਾ ਕਰੋਗੇ ਨਾ। ਮੈਂ ਤੁਰਿਆ ਫਿਰਦਾ, ਕਿਤੇ ਵੀ ਜਾ ਸਕਦਾ, ਤੁਸੀਂ ਤਾਂ ਮੇਰੇ 'ਤੇ ਡਿਪੈਂਡ ਹੋ ਨਾ, ਜੇ ਮੈਂ ਤੁਹਾਨੂੰ ਕਿਤੇ ਲਿਜਾਊਂਗਾ ਤਾਂ ਹੀ ਜਾਓਗੇ, ਤੇ ਮੇਰੇ 'ਤੇ ਤੁਸੀਂ ਗੁੱਸਾ ਕੱਢਣਾ, ਮੈਨੂੰ ਤਾਂ ਕੋਈ ਇਹ ਗੱਲ ਬੁਰੀ ਨਹੀਂ ਲੱਗਦੀ। ਤਾਂ ਚਲੋ ਭਈ, ਉਹਨਾਂ ਦੋਨਾਂ ਦੀ ਆਪਸ ਦੇ ਵਿੱਚ ਵਧੀਆ ਦੋਸਤੀ ਹੋ ਜਾਂਦੀ ਆ ਤੇ ਕਈ ਵਾਰੀ ਉਹ ਗੱਲਾਂ ਕਰਨ ਲੱਗ ਜਾਂਦਾ, ਰੀਆ, ਜੇ ਮੇਰੇ ਕੋਲ ਕੋਈ ਇਹੋ ਜਿਹਾ ਜਾਦੂ ਹੋਵੇ ਨਾ, ਮੈਂ ਤੇਰੇ ਪੈਰ ਠੀਕ ਕਰਦਾ, ਤੇਰੀਆਂ ਲੱਤਾਂ ਠੀਕ ਕਰਦਾ। ਤੂੰ ਇੰਨੀ ਸੋਹਣੀ ਸੁਨੱਖੀ ਆ, ਪਰ ਵੀਲ ਚੇਅਰ 'ਤੇ ਬੈਠੀ ਨਾ ਤੈਨੂੰ ਦੇਖ ਕੇ ਮੇਰਾ ਕਾਲਜੇ ਦੇ ਅੰਦਰੋਂ ਰੁੱਗ ਭਰਿਆ ਜਾਂਦਾ, ਬਸ ਮੇਰਾ ਵੱਸ ਨਹੀਂ ਚੱਲਦਾ, ਜੇ ਆਪਣਾ ਆਪ ਵੇਚ ਕੇ ਵੀ ਤੇਰਾ ਇਲਾਜ ਹੁੰਦਾ ਹੋਵੇ ਤਾਂ ਮੈਂ ਕਰਾ ਲਾਂ। ਜਦੋਂ ਉਹ ਇਹੋ ਜਿਹੀਆਂ ਗੱਲਾਂ ਕਹਿੰਦਾ ਤਾਂ ਰੀਆ ਵੀ ਰੋਣ ਲੱਗ ਜਾਂਦੀ। ਦੋਨੋਂ ਜਾਣੇ ਕਦੇ ਹੱਸ ਪਏ, ਕਦੇ ਰੋ ਪਏ। ਇਸੇ ਤਰ੍ਹਾਂ ਉਹਨਾਂ ਦੇ ਦਿਨ ਵਧੀਆ ਲੰਘਣ ਲੱਗ ਜਾਂਦੇ ਆ। ਤੇ ਰਮਨ ਕੁਮਾਰ ਆ ਜਿਹੜਾ, ਉਹ ਵੀ ਨੋਟ ਕਰਦਾ ਵੀ ਜਦੋਂ ਦਾ ਰਾਮ ਆਇਆ ਵੀ ਰੀਆ ਦੇ ਚਿਹਰੇ 'ਤੇ ਹਾਸੀ ਰਹਿਣ ਲੱਗੀ ਆ।
ਉਹ ਰਾਮ ਨੂੰ ਕਹਿ ਦਿੰਦਾ ਵੀ ਰਾਮ, ਰੀਆ ਬਹੁਤ ਵਾਰ ਟੁੱਟੀ ਆ, ਕਿਤੇ ਇਹ ਨਾ ਹੋਵੇ ਵੀ ਤੂੰ ਇਹਦਾ ਵਧੀਆ ਦੋਸਤ ਬਣ ਕੇ ਤੇ ਇਹਨੂੰ ਛੱਡ ਕੇ ਚਲਿਆ ਜਾਵੇਂ। ਉਹ ਕਹਿੰਦਾ ਵੀ ਨਹੀਂ ਮਾਲਕ, ਮੈਂ ਕਿੱਥੇ ਜਾਣਾ। ਤੇ ਚਲੋ ਬਈ ਇਸੇ ਤਰ੍ਹਾਂ ਸਮਾਂ ਗੁਜ਼ਰਦਾ। ਇੱਕ ਦਿਨ ਰਮਨ ਕੁਮਾਰ ਆ ਜਿਹੜਾ, ਉਹ ਇਹ ਸੋਚਦਾ ਵੀ ਕਿਉਂ ਨਾ ਮੈਂ ਰਾਮ ਨੂੰ ਰੀਆ ਨਾਲ ਵਿਆਹ ਕਰਾਉਣ ਬਾਰੇ ਪੁੱਛਾਂ। ਫਿਰ ਉਹ ਸੋਚਦਾ ਵੀ ਮੈਂ ਕਿੰਨਾ ਮਤਲਬੀ ਹਾਂ, ਸਵਾਰਥੀ ਹਾਂ, ਵੀ ਇੱਕ ਤਾਂ ਉਹ ਮੁੰਡਾ ਮੇਰੀ ਧੀ ਦੀ ਸੰਭਾਲ ਕਰਦਾ ਤੇ ਮੈਂ ਪੱਕੇ ਤੌਰ ਤੇ ਉਹਦੇ ਗਲ ਬੰਨ੍ਹਣ ਨੂੰ ਫਿਰਦਾ ਵੀ ਇਹਨੂੰ ਹਨਾ ਉਹਦੇ ਲੜ ਨਾ ਲਾ ਦਿਆਂ। ਤੇ ਫਿਰ ਉਹ ਸੋਚਦਾ ਵੀ ਨਹੀਂ, ਇੱਕ ਧੀ ਦਾ ਪਿਓ ਹੋਣ ਦੇ ਨਾਤੇ ਮੈਂ ਗੱਲ ਤਾਂ ਕਰ ਸਕਦਾ। ਤਾਂ ਚੱਲ ਪਈ ਉਹ ਰਾਮ ਨੂੰ ਬੁਲਾਉਂਦਾ ਤੇ ਰਾਮ ਨੂੰ ਕਹਿੰਦਾ ਵੀ ਰਾਮ, ਮੇਰੀ ਗੱਲ ਸੁਣ, ਮੈਂ ਨਾ ਬਹੁਤ ਵੱਡੀ ਗੱਲ ਕਹਿਣ ਜਾ ਰਿਹਾ, ਵੀ ਪਤਾ ਨਹੀਂ ਤੂੰ ਕੀ ਸੋਚੇਂਗਾ, ਪਰ ਮੈਂ ਕਰਨੀ ਚਾਹੁੰਦਾ ਗੱਲ। ਉਹ ਕਹਿੰਦਾ ਵੀ ਹਾਂ ਮਾਲਕ, ਦੱਸੋ। ਕਹਿੰਦਾ ਵੀ ਮੈਂ ਦੇਖਿਆ ਵੀ ਜਿਸ ਤਰੀਕੇ ਨਾਲ ਤੂੰ ਰੀਆ ਨੂੰ ਖੁਸ਼ ਰੱਖਦਾ, ਵੀ ਕੋਈ ਵੀ ਮੇਰੀ ਧੀ ਨੂੰ ਖੁਸ਼ ਨਹੀਂ ਰੱਖ ਸਕਦਾ। ਪਹਿਲੀ ਗੱਲ ਤਾਂ ਇਹ ਕਿ ਕੋਈ ਵੀ ਮੇਰੀ ਧੀ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਨਹੀਂ ਹੋਊ। ਹੁਣ ਤੂੰ ਐਂ ਨਾ ਸੋਚੀਂ ਵੀ ਮੈਂ ਖਬਣੀ ਆਪਦੀ ਅਮੀਰੀ ਦੇ ਚੱਕਰ 'ਚ ਜਾਂ ਤੈਨੂੰ ਕਿਸੇ ਲਾਲਚ ਦੇ ਚੱਕਰ ਦੇ ਵਿੱਚ ਬਲੈਕਮੇਲ ਕਰ ਰਿਹਾ, ਪਰ ਮੈਂ ਇਹ ਚਾਹੁੰਦਾ ਵੀ ਜੇ ਤੂੰ ਮੇਰੀ ਧੀ ਨਾਲ ਵਿਆਹ ਕਰਵਾ ਲਵੇਂ ਤਾਂ ਮੇਰੀ ਬਹੁਤ ਵੱਡੀ ਚਿੰਤਾ ਮੁੱਕ ਜਾਵੇ। ਦੇਖ, ਤੈਨੂੰ ਪੈਸੇ ਦੀ ਕੋਈ ਫਿਕਰ ਨਹੀਂ, ਮੇਰਾ ਕਾਰੋਬਾਰ ਹੈਗਾ, ਕਾਰੋਬਾਰ ਮੈਂ ਦੁਬਾਰਾ ਤੋਂ ਖੜ੍ਹਾ ਕਰ ਲਿਆ, ਭਾਵੇਂ ਕਿ ਮੇਰਾ ਬਹੁਤ ਪੈਸਾ ਲੱਗ ਚੁੱਕਿਆ ਸੀ, ਪਰ ਮੇਰਾ ਕਾਰੋਬਾਰ ਆ ਕਦੇ ਡੁੱਬਣ ਵਾਲਾ ਨਹੀਂ ਹੈਗਾ। ਬਸ ਤੂੰ ਮੇਰੀ ਧੀ ਦਾ ਖਿਆਲ ਰੱਖਣਾ। ਤਾਂ ਰਾਮ ਆ ਜਿਹੜਾ ਉਹ ਹੱਸ ਪੈਂਦਾ ਤੇ ਕਹਿੰਦਾ ਵੀ ਤੁਸੀਂ ਮੇਰੇ ਦਿਲ ਦੀ ਗੱਲ ਕਹਿਤੀ, ਵਾਕਿਆ ਹੀ ਮੈਨੂੰ ਇਹ ਲੱਗਦਾ ਸੀ ਕਿ ਤੁਹਾਡੀ ਧੀ ਲਈ ਮੈਂ ਹੀ ਬਣਿਆ। ਉਹ ਕਹਿੰਦਾ ਵੀ ਤੂੰ ਅਪਾਹਜ ਧੀ, ਮੇਰੀ ਅਪਾਹਜ ਧੀ ਬਾਰੇ ਇਹ ਸੋਚ ਲੈਂਦਾ ਸੀ ਵੀ ਅਪਾਹਜ ਕੁੜੀ ਬਾਰੇ ਉਹਦਾ ਜੀਵਨ ਸਾਥੀ ਬਣਨ ਬਾਰੇ ਤਾਂ ਕੋਈ ਵੀ ਮੁੰਡਾ ਨਹੀਂ ਸੋਚਦਾ। ਉਹ ਕਹਿੰਦਾ ਪਰ ਮੈਂ ਸੋਚਦਾ ਸੀ, ਕਹਿੰਦਾ ਜਿਸ ਹਿਸਾਬ ਨਾਲ ਰੀਆ ਮੈਮ ਮੇਰੇ ਨਾਲ ਖੁਸ਼ ਰਹਿੰਦੇ ਆ, ਮੈਨੂੰ ਸਕੂਨ ਮਿਲਦਾ ਵੀ ਮੈਂ ਇੱਕ ਬੇਵਸ ਤੇ ਅਪਾਹਿਜ ਕੁੜੀ ਦੇ ਚਿਹਰੇ ਤੇ ਮੁਸਕਾਨ ਲਿਆਉਣਾ ਤੇ ਮੈਂ ਉਹਨੂੰ ਸਾਰੀ ਉਮਰ ਖੁਸ਼ ਰੱਖਣ ਦਾ ਜ਼ਿੰਮੇਵਾਰੀ ਲੈਨਾ, ਠੇਕਾ ਲੈਨਾ ਮੈਂ ਇਸ ਗੱਲ ਦਾ, ਤੇ ਇਹ ਫੇਰ ਹੀ ਸੰਭਵ ਆ ਜੇ ਉਹ ਮੇਰੀ ਪਤਨੀ ਬਣੂਗੀ, ਮੈਂ ਉਹਨੂੰ ਆਪਣੀ ਪਤਨੀ ਦੇ ਰੂਪ ਦੇ ਵਿੱਚ ਸਵੀਕਾਰ ਕਰਦਾ। ਇਹ ਗੱਲ ਸੁਣ ਕੇ ਰਮਨ ਕੁਮਾਰ ਆ ਜਿਹੜਾ ਉਹ ਰਾਮ ਨੂੰ ਆਪਣੇ ਸੀਨੇ ਨਾਲ ਲਾ ਲੈਂਦਾ ਤੇ ਉਹਨੂੰ ਕਹਿੰਦਾ ਵੀ ਤੂੰ ਮੇਰਾ ਬਹੁਤ ਵੱਡਾ ਬੋਝ ਹਲਕਾ ਕਰਤਾ। ਮੇਰੇ ਘਰ ਵਾਲੀ ਨੂੰ ਮਰਦੇ ਸਮੇਂ ਮੈਂ ਇਹ ਵਾਅਦਾ ਕੀਤਾ ਸੀ ਉਹਦੇ ਨਾਲ ਵੀ ਆਪਣੀ ਧੀ ਲਈ ਮੈਂ ਵਧੀਆ ਮੁੰਡਾ ਲੱਭੂ। ਮੈਨੂੰ ਉਮੀਦ ਨਹੀਂ ਸੀ ਕਿ ਮੈਂ ਆਪਣੀ ਧੀ ਲਈ ਕੋਈ ਮੁੰਡਾ ਲੱਭ ਸਕਦਾ, ਪਰ ਮੈਨੂੰ ਆਪਦੀ ਧੀ ਲਈ ਮੁੰਡਾ ਮਿਲਿਆ ਵੀ ਤੇ ਬਹੁਤ ਪਰਫੈਕਟ ਮੁੰਡਾ ਮਿਲਿਆ। ਤੇਰਾ ਬਹੁਤ ਬਹੁਤ ਧੰਨਵਾਦ। ਉਹਦੇ ਮੂਹਰੇ ਹੱਥ ਜੋੜਦਾ ਤਾਂ ਰਾਮ ਉਹਦੇ ਹੱਥ ਫੜ ਲੈਂਦਾ ਤੇ ਕਹਿੰਦਾ ਵੀ ਨਹੀਂ ਮਾਲਕ, ਮੇਰੇ ਅੱਗੇ ਹੱਥ ਜੋੜ ਕੇ ਮੈਨੂੰ ਸ਼ਰਮਿੰਦਾ ਨਾ ਕਰੋ। ਤਾਂ ਚਲੋ ਫਿਰ ਸੇਠ ਰਮਨ ਕੁਮਾਰ ਰਾਮ ਦੇ ਨਾਲ ਆਪਣੀ ਧੀ ਦਾ ਵਿਆਹ ਕਰਦਾ ਮੰਦਰ ਦੇ ਵਿੱਚ। ਦੇਖੋ ਵੀ ਇੱਕ ਵੀਲ ਚੇਅਰ ਤੇ ਬੈਠੀ ਕੁੜੀ ਦੇ ਨਾਲ ਵਿਆਹ ਕਰਵਾਉਣ ਲਈ ਜੇ ਕੋਈ ਮੁੰਡਾ ਹਾਂ ਕਰਦਾ ਤਾਂ ਉਹਦਾ ਜਿਗਰਾ ਕਿੱਡਾ ਵੱਡਾ ਹੋਊਗਾ। ਚਲੋ ਰਸਮਾਂ ਦੇ ਅਨੁਸਾਰ ਉਹਨਾਂ ਦਾ ਵਿਆਹ ਹੋ ਜਾਂਦਾ, ਪਰ ਰਮਨ ਕੁਮਾਰ ਨੇ ਇਹੀ ਕਿਹਾ ਹੁੰਦਾ ਕਿ ਤੂੰ ਇੱਥੇ ਹੀ ਇਸ ਘਰ ਦੇ ਵਿੱਚ ਹੀ ਰਹੇਗਾ ਰੀਆ ਦੇ ਨਾਲ।
ਕਿਉਂਕਿ ਇਹ ਘਰ ਮੈਂ ਕਿਹਨੂੰ ਦੇਣਾ ਤੇ ਮੈਂ ਨਹੀਂ ਚਾਹੁੰਦਾ ਕਿ ਮੇਰੀ ਧੀ ਮੇਰੀਆਂ ਅੱਖਾਂ ਤੋਂ ਦੂਰ ਜਾਵੇ। ਤੇ ਜਿਹੜਾ ਰਾਮ ਹੁੰਦਾ ਨਾ, ਉਹ ਅਨਾਥ ਹੁੰਦਾ, ਉਹਦਾ ਕੋਈ ਵੀ ਨਹੀਂ ਹੁੰਦਾ, ਵਿਚਾਰਾ ਇਸੇ ਤਰ੍ਹਾਂ ਰੁਲ ਖੁਲ ਕੇ ਪਲਿਆ ਹੁੰਦਾ। ਹੁਣ ਰਮਨ ਕੁਮਾਰ ਇਸ ਗੱਲ ਤੋਂ ਚਿੰਤਾ ਮੁਕਤ ਹੋ ਜਾਂਦਾ ਤੇ ਰਾਮ ਰੀਆ ਦਾ ਪਹਿਲਾਂ ਨਾਲੋਂ ਵੀ ਵਧੀਆ ਖਿਆਲ ਰੱਖਦਾ। ਚਲੋ ਇੱਧਰੋਂ ਨਾ ਰਮਨ ਕੁਮਾਰ ਦਾ ਜਿਹੜਾ ਕਾਰੋਬਾਰ ਆ, ਵੀ ਰੱਬ ਦੀ ਕਿਰਪਾ ਕਹਿ ਲਓ, ਕੁਦਰਤ ਦੀ ਕਿਰਪਾ ਕਹਿ ਲਓ, ਉਹਦੇ ਕਾਰੋਬਾਰ 'ਚ ਬੜਾ ਵਾਧਾ ਹੁੰਦਾ। ਜਿੰਨੇ ਵੀ ਸ਼ੇਅਰ ਉਹ ਮਾਰਕੀਟ ਦੇ ਵਿੱਚ ਲਾਉਂਦਾ ਤੇ ਆਪਣੇ ਦੋ ਦੋਸਤਾਂ ਨਾਲ ਰਲ ਕੇ ਉਹ ਅੱਗੇ ਦਾ ਕੰਮ ਵਧਾਉਂਦਾ ਤੇ ਉਹਦਾ ਬਿਜ਼ਨਸ ਵਧੀਆ ਚੱਲਦਾ। ਤੇ ਹੁਣ ਉਹਦੇ ਕੋਲ ਇੰਨਾ ਕੁ ਪੈਸਾ ਹੋ ਜਾਂਦਾ ਤੇ ਉਹ ਸੋਚਦਾ ਵੀ ਅਮਰੀਕਾ ਵਾਲੇ ਡਾਕਟਰ ਕਹਿੰਦੇ ਸੀ ਵੀ ਇਹਦਾ ਇਲਾਜ ਹੋ ਜੂ, ਕਿਉਂ ਨਾ ਮੈਂ ਦੁਬਾਰੇ ਇਹਨੂੰ ਅਮਰੀਕਾ ਲੈ ਜਾਂ। ਚਲ ਉਹ ਰਾਮ ਦੇ ਨਾਲ ਗੱਲ ਕਰਦਾ। ਰਾਮ ਕਹਿੰਦਾ ਵੀ ਆਪਾਂ ਜਾ ਆਉਂਦੇ ਹਾਂ, ਵੀ ਦੇਖ ਲੈਂਦੇ ਹਾਂ ਹਨਾ, ਪਰ ਪੈਸਾ, ਉਹ ਕਹਿੰਦਾ ਵੀ ਪੈਸੇ ਦੀ ਤੂੰ ਫਿਕਰ ਨਾ ਕਰ। ਚਲੋ ਮੈਡੀਕਲ ਦੇ ਆਧਾਰ 'ਤੇ ਉਹ ਫਿਰ ਅੰਬੈਸੀ ਦੇ ਵਿੱਚ ਫਾਈਲ ਲਾਉਂਦੇ ਆ ਤੇ ਉਹਨਾਂ ਨੂੰ ਇਲਾਜ ਕਰਾਉਣ ਦੇ ਲਈ ਵੀਜ਼ਾ ਮਿਲ ਜਾਂਦਾ। ਹੁਣ ਰਾਮ, ਰੀਆ ਦੋਨੋਂ ਜਣੇ ਅਮਰੀਕਾ ਜਾਂਦੇ ਆ ਤੇ ਰਮਨ ਕੁਮਾਰ ਆ ਜਿਹੜਾ, ਉਹ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਪੈਸੇ ਦੀ ਫਿਕਰ ਨਾ ਕਰਿਓ, ਬਸ ਤੂੰ ਇਹਦਾ ਇਲਾਜ ਕਰਾ ਕੇ ਮੁੜੀ। ਤਾਂ ਚਲੋ ਰਾਮ ਉਹਨੂੰ ਲੈ ਕੇ ਜਾਂਦਾ। ਰਾਮ ਵਿਚਾਰਾ ਕਦੇ ਬਾਹਰ ਨਹੀਂ ਨਿਕਲਿਆ ਸੀ, ਪਰ ਫਿਰ ਵੀ ਹੈ ਨਾ ਉਹ ਮਰੀਜ਼ ਸੀਗੇ ਤੇ ਹਸਪਤਾਲ ਦੇ ਵਿੱਚ ਜਦੋਂ ਪਹੁੰਚਦੇ ਆ ਤਾਂ ਹਸਪਤਾਲ ਦਾ ਸਟਾਫ ਵਧੀਆ ਕੋਆਪਰੇਟਿਵ ਹੁੰਦਾ ਤੇ ਰੀਆ ਦੇ ਟੈਸਟ ਵਗੈਰਾ ਕੀਤੇ ਜਾਂਦੇ ਆ ਤੇ ਡਾਕਟਰ ਕਹਿੰਦੇ ਆ ਵੀ ਇੱਕ ਮਹੀਨਾ ਹਸਪਤਾਲ ਦੇ ਵਿੱਚ ਰਹਿਣਾ ਪਊ, 50,000 ਅਮਰੀਕੀ ਡਾਲਰ ਖਰਚਾ ਆਊਗਾ, ਪਰ ਠੀਕ ਹੋ ਜੂਗੀ। ਰਮਨ ਕੁਮਾਰ ਰਾਮ ਨੂੰ ਕਹਿੰਦਾ ਕਿ ਪੈਸੇ ਦੀ ਫਿਕਰ ਨਹੀਂ ਕਰਨੀ, ਜਿੰਨੇ ਮਰਜ਼ੀ ਪੈਸੇ ਡਾਕਟਰ ਮੰਗਣ। ਤਾਂ ਚਲੋ ਜਲਦੀ ਤੋਂ ਜਲਦੀ ਰੀਆ ਦਾ ਇਲਾਜ ਸ਼ੁਰੂ ਕੀਤਾ ਜਾਂਦਾ। ਫਿਜ਼ੀਓਥੈਰੇਪੀਜ਼ ਹੁੰਦੀਆਂ ਨੇ, ਜੋ ਵੀ ਇਲਾਜ ਉਹਦਾ ਹੋਣਾ ਹੁੰਦਾ, ਤੇ ਇੱਕ ਮਹੀਨੇ ਦੇ ਵਿੱਚ ਹੀ ਰੀਆ ਜਿਹੜੀ ਉਹ ਠੀਕ ਹੋ ਜਾਂਦੀ ਆ, ਆਪਣੇ ਪੈਰਾਂ 'ਤੇ ਚੱਲਣ ਲੱਗਦੀ ਆ। ਇਸ ਦੌਰਾਨ ਰਾਮ ਨੇ ਰੀਆ ਨੂੰ ਬਹੁਤ ਹੌਸਲਾ ਦਿੱਤਾ, ਉਹਦੀ ਸਾਂਭ ਸੰਭਾਲ ਕੀਤੀ ਤੇ ਰਾਮ ਦੀ ਸਾਂਭ ਸੰਭਾਲ ਦੇ ਸਦਕਾ ਹੀ ਰੀਆ ਦੇ ਵਿੱਚ ਨਵਾਂ ਹੌਸਲਾ ਆਉਂਦਾ। ਤੇ $50,000 ਆ ਜਿਹੜੇ, ਉਹ ਰਮਨ ਕੁਮਾਰ ਲਈ ਕੋਈ ਬਹੁਤੀ ਵੱਡੀ ਕੀਮਤ ਨਹੀਂ ਸੀ। ਜਦੋਂ ਉਹਨੂੰ ਇਹ ਪਤਾ ਲੱਗਦਾ ਵੀ ਮੇਰੀ ਧੀ ਠੀਕ ਹੋ ਗਈ ਤਾਂ ਉਹ ਫੁੱਲਿਆ ਨਹੀਂ ਸਮਾਉਂਦਾ। ਤੇ ਅੱਜ ਰਾਮ ਅਤੇ ਰੀਆ ਅਮਰੀਕਾ ਤੋਂ ਵਾਪਸ ਪੰਜਾਬ ਆ ਰਹੇ ਸੀ ਤੇ ਰਮਨ ਕੁਮਾਰ ਚਾਈਂ ਚਾਈਂ ਉਹਨਾਂ ਨੂੰ ਦਿੱਲੀ ਏਅਰਪੋਰਟ 'ਤੇ ਲੈਣ ਜਾਂਦਾ। ਜਿਹੜੀ ਆਪਣੀ ਧੀ ਨੂੰ ਵੀਲ ਚੇਅਰ 'ਤੇ ਉਹ ਜਹਾਜ਼ ਦੇ ਵਿੱਚ ਚੜ੍ਹਾ ਕੇ ਆਇਆ ਸੀ, ਅੱਜ ਉਹ ਆਪਣੀ ਧੀ ਨੂੰ ਉਸੇ ਪੈਰਾਂ ਨਾਲ ਚੱਲਦੀ ਵੇਖਦਾ ਤਾਂ ਉਹ ਭੱਜ ਕੇ ਜਾ ਕੇ ਆਪਣੀ ਧੀ ਦੇ ਗਲ ਲੱਗ ਜਾਂਦਾ ਤੇ ਉਹ ਆਪਣੇ ਜਵਾਈ ਦੇ ਪੈਰ ਫੜ ਲੈਂਦਾ। ਪਰ ਰਾਮ ਉਹਨੂੰ ਉਠਾਉਂਦਾ ਤੇ ਕਹਿੰਦਾ ਵੀ ਨਹੀਂ, ਇਹ ਤੁਸੀਂ ਕੀ ਕਰ ਰਹੇ ਹੋ, ਤੁਸੀਂ ਮੇਰੇ 'ਤੇ ਕਿਉਂ ਭਾਰ ਚੜ੍ਹਾ ਰਹੇ ਹੋ? ਉਹ ਕਹਿੰਦਾ ਵੀ ਜੇ ਮੇਰੀ ਧੀ ਠੀਕ ਹੋਈ ਆ ਤਾਂ ਤੇਰੀ ਬਦੌਲਤ ਠੀਕ ਹੋਈ ਆ, ਮੈਂ ਸਲਾਮ ਕਰਦਾ ਤੇਰੇ ਵਰਗੇ ਮੁੰਡੇ ਨੂੰ ਜਿਹਨੇ ਬਿਨਾਂ ਕਿਸੇ ਲਾਲਚ ਦੇ ਮੇਰੀ ਧੀ ਦਾ ਹੱਥ ਫੜਿਆ ਤੇ ਅੱਜ ਮੇਰੀ ਧੀ ਨੂੰ ਉਹਦੇ ਪੈਰਾਂ 'ਤੇ ਚੱਲਣ ਲਾਤਾ।
ਹਾਂਜੀ ਦੋਸਤੋ, ਹੁਣ ਰਾਮ ਅਤੇ ਰੀਆ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਦੇ ਆ ਤੇ ਰਮਨ ਕੁਮਾਰ ਨੇ ਆਪਣੀ ਸਾਰੀ ਪ੍ਰਾਪਰਟੀ ਹੈ ਜਿਹੜੀ ਉਹ ਰਾਮ ਦੇ ਨਾਂ ਕਰਤੀ ਸੀ। ਅੱਜ ਰਾਮ ਤੇ ਰੀਆ ਬਹੁਤ ਖੁਸ਼ ਨੇ ਇੱਕ ਦੂਜੇ ਦੇ ਨਾਲ ਤੇ ਉਹਨਾਂ ਦੇ ਦੋ ਬੱਚੇ ਨੇ। ਇਸ ਤਰ੍ਹਾਂ ਕਿਸੇ ਇਨਸਾਨ ਦੀ ਕੁਰਬਾਨੀ ਆ ਜਿਹੜੀ ਉਹ ਦੂਜੇ ਦਾ ਹੌਸਲਾ ਬਣ ਜਾਂਦੀ ਆ। ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।